ਇਸ ਵਾਰ ਸ਼ਾਇਦ ਅਕਾਲੀ ਦਲ ਨੂੰ, ਜਿੱਥੋਂ ਤੱਕ ਸੋਚ ਹੈ ਜੀ।
ਅਕਾਲੀ ਦਲ ਨੂੰ ਕਿਉਂ?
ਅਕਾਲੀ ਦਲ ਨੂੰ ਦੇਖੋ ਵੀਰ, ਉਹਨਾਂ ਨੇ ਉਸ ਟਾਈਮ ਵਧੀਆ ਕੰਮ ਕੀਤੇ ਸੀ, ਜਿੱਦਾਂ ਕਬੱਡੀ ਕੱਪ ਆਇਆ ਸੀਗਾ, ਥੋੜਾ ਮੁੰਡਿਆਂ ਦਾ ਰੁ- ਧਿਆਨ ਵੱਧ ਗਿਆ ਸੀਗਾ ਇਸ ਵਾਲੇ ਹਨਾ ਖੇ- ਖੇਡਾਂ ਖੁੱਡਾਂ ਵਾਲੇ ਪਾਸੇ। ਉਸ ਤੋਂ ਬਾਅਦ ਤਾਂ ਇਹੋ ਜਿਹਾ ਕੁਝ ਹੋਇਆ ਹੀ ਨਹੀਂ ਹੈਗਾ ਜਦੋਂ ਦੀ ਉਹਨਾਂ ਦੀ ਸਰਕਾਰ ਗਈ। ਯੂਥ ਜਿਹੜਾ ਵੀ ਹੈਗਾ ਜ਼ਿਆਦਾ ਨਸ਼ਿਆਂ ਵੱਲ ਨੂੰ ਜਾਈ ਜਾਂਦਾ ਹੈਗਾ, ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਹੀ ਦੁਬਾਰਾ ਮੌਕਾ ਦੇਣਾ ਚਾਹੀਦਾ।
ਬਾਨਵੇਂ ਅ, ਸੀਟਾਂ ਲੈ ਕੇ ਆਏ ਸੀ, ਉਹਨਾਂ ਨੂੰ ਨਹੀਂ ਮੌਕਾ ਦੇਣਾ ਦੁਬਾਰੇ?
ਉਹਨਾਂ ਨੂੰ ਤਾਂ ਵੀਰੇ ਦੇਖੋ, ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਚਲੋ ਕੁਝ ਕੰਮ ਕੀਤੇ ਵੀ, ਆਪਾਂ ਮਾੜਾ ਨਹੀਂ ਕਹਿੰਦੇ, ਪਰ ਜੋ ਸੋਚਿਆ ਸੀ ਲੋਕਾਂ ਨੇ, ਮੇਰੇ ਖਿਆਲ 'ਚ ਉਹ ਸੋਚ ਦੇ ਮੁਤਾਬਿਕ ਨਹੀਂ ਚੱਲੇ। ਹੋ ਸਕਦਾ ਕਾਂਗਰਸ ਨੇ ਵਧੀਆ ਕੰਮ ਕੀਤੇ ਹੋਣ, ਹੋ ਸਕਦਾ, ਪਰ ਜਿਹੜਾ ਮੈਨੂੰ ਕੰਮ ਵਧੀਆ ਲੱਗਾ ਸੀ ਉਹਨਾਂ ਦਾ ਉਹ ਇਹ ਸੀਗਾ ਕਿ ਮਤਲਬ ਕਿ ਉਹਨਾਂ ਨੇ ਇਸ ਚੀਜ਼ ਨੂੰ ਕਾਫੀ ਵਧੀਆ ਪ੍ਰੈਫਰ ਕੀਤਾ ਸੀ ਕਿ ਯੂਥ ਜਿਹੜਾ ਸੀਗਾ ਉਹ ਜ਼ਿਆਦਾ ਗਰਾਊਂਡ ਵੱਲ ਨੂੰ ਜਾਂਦਾ ਸੀਗਾ। ਦੇਖਿਆ ਜਾਵੇ ਚਲੋ ਕਾਂਗਰਸ ਵੀ ਠੀਕ ਆ, ਪਰ ਇੱਕ ਆਪਣਾ ਮਨ ਹੁੰਦਾ, ਸਾਡੇ ਵਰਗਿਆਂ ਦੇ ਮਨ 'ਚ ਅਸੀਂ ਮਤਲਬ ਰੋਸ ਜਿਹਾ ਲੈ ਲਈਦਾ ਚੁਰਾਸੀ ਵਾਲਾ ਵੀ ਉਹ ਮਤਲਬ ਕਿ ਮਾੜੇ ਕੰਮ ਹੋਏ ਸੀਗੇ। ਸੋ ਇਸ ਕਰਕੇ ਕਾਂਗਰਸ ਨੂੰ ਤਾਂ ਨਹੀਂ ਆਪਾਂ ਪ੍ਰੈਫਰ ਕਰਦੇ ਹੈਗੇ।
ਲੋਕ ਸਭਾ ਚੋਣਾਂ ਨੇੜੇ ਆ ਗਈਆਂ ਨੇ ਤਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਕਿ ਲੋਕ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ ਇਸ ਵਾਰ?
ਸਤਿ ਸ਼੍ਰੀ ਅਕਾਲ ਜੀ। ਇਸ ਵਾਰ ਸ਼ਾਇਦ ਅਕਾਲੀ ਦਲ ਨੂੰ, ਜਿੱਥੋਂ ਤੱਕ ਸੋਚ ਹੈ ਜੀ।
ਅਕਾਲੀ ਦਲ ਨੂੰ ਕਿਉਂ?
ਅਕਾਲੀ ਦਲ ਨੂੰ ਦੇਖੋ ਵੀਰ, ਉਹਨਾਂ ਨੇ ਉਸ ਟਾਈਮ ਵਧੀਆ ਕੰਮ ਕੀਤੇ ਸੀ, ਜਿੱਦਾਂ ਕਬੱਡੀ ਕੱਪ ਆਇਆ ਸੀਗਾ, ਥੋੜਾ ਮੁੰਡਿਆਂ ਦਾ ਰੁ- ਧਿਆਨ ਵੱਧ ਗਿਆ ਸੀਗਾ ਇਸ ਵਾਲੇ ਹਨਾ ਖੇ- ਖੇਡਾਂ ਖੁੱਡਾਂ ਵਾਲੇ ਪਾਸੇ। ਉਸ ਤੋਂ ਬਾਅਦ ਤਾਂ ਇਹੋ ਜਿਹਾ ਕੁਝ ਹੋਇਆ ਹੀ ਨਹੀਂ ਹੈਗਾ ਜਦੋਂ ਦੀ ਉਹਨਾਂ ਦੀ ਸਰਕਾਰ ਗਈ ਆ। ਯੂਥ ਜਿਹੜਾ ਵੀ ਹੈਗਾ ਜ਼ਿਆਦਾ ਨਸ਼ਿਆਂ ਵੱਲ ਨੂੰ ਜਾਈ ਜਾਂਦਾ ਹੈਗਾ, ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਹੀ ਦੁਬਾਰਾ ਮੌਕਾ ਦੇਣਾ ਚਾਹੀਦਾ।
ਨਹੀਂ, ਜਿਹੜੇ ਬਾਨਵੇਂ ਅ, ਸੀਟਾਂ ਲੈ ਕੇ ਆਏ ਸੀ, ਉਹਨਾਂ ਨੂੰ ਨਹੀਂ ਮੌਕਾ ਦੇਣਾ ਦੁਬਾਰੇ?
ਉਹਨਾਂ ਨੂੰ ਤਾਂ ਵੀਰੇ ਦੇਖੋ, ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਚਲੋ ਕੁਝ ਕੰਮ ਕੀਤੇ ਵੀ, ਆਪਾਂ ਮਾੜਾ ਨਹੀਂ ਕਹਿੰਦੇ, ਪਰ ਜੋ ਸੋਚਿਆ ਸੀ ਲੋਕਾਂ ਨੇ, ਮੇਰੇ ਖਿਆਲ 'ਚ ਉਹ ਸੋਚ ਦੇ ਮੁਤਾਬਿਕ ਨਹੀਂ ਚੱਲੇ ਉਹ।
ਅੱਛਾ ਜੀ।
ਜਿੱਦਾਂ ਦੇ ਵਾਅਦੇ ਹੋਏ ਸੀਗੇ ਉਹਨਾਂ ਦੇ ਉੱਪਰ ਨਹੀਂ ਚੱਲੇ ਜ਼ਿਆਦਾਤਰ।
ਹੋਰ ਵੀ ਪਾਰਟੀਆਂ ਨੇ ਜੀ, ਉਹਨਾਂ ਬਾਰੇ?
ਹੋਰ ਵੀ ਪਾਰਟੀਆਂ ਦੇਖੋ, ਇਦਾਂ ਹੁੰਦਾ ਨਾ, ਆਪਣੀ ਆਪਣੀ ਸੋਚ ਹੁੰਦੀ ਸਾਰਿਆਂ ਦੀ ਵੀ ਕਿੰਨੇ ਕਿਹਨੂੰ ਪਾਉਣੀ, ਕਿੰਨੇ ਕਿਹਨੂੰ ਨਹੀਂ ਪਾਉਣੀ, ਹਨਾ। ਹੁਣ ਦੇਖਣ ਨੂੰ ਦੇਖਿਆ ਜਾਵੇ ਚਲੋ ਕਾਂਗਰਸ ਵੀ ਠੀਕ ਆ, ਪਰ ਇੱਕ ਆਪਣਾ ਮਨ ਹੁੰਦਾ, ਸਾਡੇ ਵਰਗਿਆਂ ਦੇ ਮਨ 'ਚ ਅਸੀਂ ਮਤਲਬ ਰੋਸ ਜਿਹਾ ਲੈ ਲਈਦਾ ਚੁਰਾਸੀ ਵਾਲਾ ਵੀ ਉਹ ਮਤਲਬ ਕਿ ਮਾੜੇ ਕੰਮ ਹੋਏ ਸੀਗੇ। ਸੋ ਇਸ ਕਰਕੇ ਕਾਂਗਰਸ ਨੂੰ ਤਾਂ ਨਹੀਂ ਆਪਾਂ ਪ੍ਰੈਫਰ ਕਰਦੇ ਹੈਗੇ। ਸੋ ਮੇਰਾ ਤਾਂ ਜ਼ਿਆਦਾਤਰ ਅਕਾਲੀਆਂ ਵੱਲ ਹੀ ਆ। ਮੇਰੇ ਹਿਸਾਬ ਦੇ ਨਾਲ।
ਇਹ ਇਹ ਵੀਰ ਅਕਾਲੀ ਦਲ ਨੂੰ ਪਸੰਦ ਕਰਦੇ ਨੇ, ਠੀਕ ਹੈ ਜੀ। ਤੇ ਹੋਰ ਮਤਲਬ ਕਿ ਅਕਾਲੀ ਦਲ ਦੇ ਜਿਹੜੇ ਕੰਮ ਸੀਗੇ ਉਹ ਤੁਹਾਨੂੰ ਪਸੰਦ ਆਏ ਨੇ, ਤੇ ਜਿਹੜਾ ਕਾਂਗਰਸ ਦਾ ਜਾਂ ਅਕਾਲੀਆਂ ਦਾ ਆਪਸ ਚ ਕੰਪੈਰੀਜ਼ਨ ਕੀ ਕਰੋਗੇ ਤੁਸੀਂ?
ਸਰ, ਕੰਪੈਰੀਜ਼ਨ ਐਕਚੁਅਲ ਦੇ ਵਿੱਚ ਮੈਂ ਜ਼ਿਆਦਾ ਮਤਲਬ ਕਿ ਪੋਲਿਟਿਕਸ ਦੇ ਵਿੱਚ ਇੰਨਾ ਜ਼ਿਆਦਾ ਮੇਰਾ ਇੰਟਰਸਟ ਹੈ ਨਹੀਂ ਹੈਗਾ। ਮੈਂ ਮਤਲਬ ਕਿ ਹੋ ਸਕਦਾ ਕਾਂਗਰਸ ਨੇ ਵਧੀਆ ਕੰਮ ਕੀਤੇ ਹੋਣ, ਹੋ ਸਕਦਾ, ਪਰ ਜਿਹੜਾ ਮੈਨੂੰ ਕੰਮ ਵਧੀਆ ਲੱਗਾ ਸੀ ਉਹਨਾਂ ਦਾ ਉਹ ਇਹ ਸੀਗਾ ਕਿ ਮਤਲਬ ਕਿ ਉਹਨਾਂ ਨੇ ਇਸ ਚੀਜ਼ ਨੂੰ ਕਾਫੀ ਵਧੀਆ ਪ੍ਰੈਫਰ ਕੀਤਾ ਸੀ ਕਿ ਯੂਥ ਜਿਹੜਾ ਸੀਗਾ ਉਹ ਜ਼ਿਆਦਾ ਗਰਾਊਂਡ ਵੱਲ ਨੂੰ ਜਾਂਦਾ ਸੀਗਾ ਉਸ ਟਾਈਮ ਦੇ ਵਿੱਚ। ਸੋ ਅੱਜ ਦੇ ਟਾਈਮ ਦੇ ਵਿੱਚ ਗਰਾਊਂਡਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਜੇ ਕੋਈ ਹੋਊਗਾ ਵੀ ਤੇ ਗਰਾਊਂਡਾਂ ਦੇ ਵਿੱਚ ਆ ਟੀਕੇ ਲਾ ਕੇ ਬੈਠੇ ਮੁੰਡੇ ਦਿਖਣਗੇ, ਹਨਾ। ਸੋ ਇਸ ਕਰਕੇ ਮੈਂ ਉਸ ਚੀਜ਼ ਨੂੰ ਜ਼ਿਆਦਾ ਪ੍ਰੈਫਰ ਕਰਦਾ। ਬਾਕੀ ਇੰਨੀ ਜ਼ਿਆਦਾ ਜੇ ਕਹਿ ਲਈਏ ਵੀ ਨੌਲੇਜ ਮੈਂ ਪੋਲਿਟਿਕਸ ਦੀ ਰੱਖਦਾ ਹਾਂ ਤਾਂ ਉਸ ਚੀਜ਼ ਦੇ ਵਿੱਚ ਹੈ ਨਹੀਂ ਆਪਣਾ।